ਚਰਖਾ ਬੋਲੇ, ਉਹ ਬੋਲੇ ਚਰਖਾ ਬੋਲੇ, ਸਾਈਂ ਸਾਈਂ ਪਾਇਲ ਬੋਲੇ ਤੂੰ। ਕਹੇ ਹੁਸੈਨ ਫਕੀਰ ਨਿਮਾਣਾ, ਕਹੇ ਹੁਸੈਨ, ਕਹੇ ਹੁਸੈਨ ਫਕੀਰ ਨਿਮਾਣਾ, ਮੈਂ ਨਹੀਂ ਸਭ ਤੂੰ। ਘੁੰਮ ਚਰਖੜਾ, ਚਰਖੜਾ ਘੁੰਮ ਚਰਖੜਾ, ਚਰਖੜਾ ਘੁੰਮ ਚਰਖੜਾ, ਸਾਈਆਂ ਦਾ ਤੇਰੀ ਕੱਤਣ ਵਾਲੀ ਜੀ ਵੇ। ਘੁੰਮ ਚਰਖੜਾ ਸਾਈਆਂ ਦਾ ਤੇਰੀ ਕੱਤਣ ਵਾਲੀ ਜੀ ਵੇ। ਘੁੰਮ ਚਰਖੜਾ, ਚਰਖੜਾ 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 ਘੁੰਮ ਚਰਖੜਾ। ਆ ਕੀ ਜੈਕਾਰਾ ਗਈਏ ਸ਼ਾਹ ਸਰਕਾਰ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸ਼ੁਕਰੀਆ।
ਰਾਤ ਦਾ ਤਿੰਨ ਚਾਰ ਘੰਟੇ ਪਹਿਲੇ ਲੇਟ ਹੋ ਗਏ ਆ, ਸੋ ਦਸ ਪੰਦਰਾਂ ਮਿੰਟ ਦੀ ਹਾਜ਼ਰੀ, ਉਸ ਤੋਂ ਬਾਅਦ ਖੇਮਾ ਦੇ ਜਾਚਕ ਹੋ ਜਾਣਾ। ਜੈਕਾਰਾ ਸੱਚੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਸੋ ਸਤਪਾਲ ਕਲੇਰ ਜੀ ਆਪਣੀ ਹਾਜ਼ਰੀ ਦੇਣਗੇ।
Hello hello. ਹਜ਼ਰਤ ਸਾਬਰ ਗਾਈਏ ਸ਼ਾਹ ਸਰਕਾਰ ਮੌ- ਮੌਲਵੀ ਸਾਹਿਬ, ਜਿਨ੍ਹਾਂ ਦੀ ਸਾਲਾਨਾ ਉਰਸ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ। ਹਜ਼ਰਤ ਅਮਰੀਕ ਸ਼ਾਹ ਜੀ ਮੌਲਵੀ ਔਰ ਸਾਡੇ ਦਿਆਲ ਸ਼ਾਹ ਜੀ। ਬਹੁਤ ਪਿਆਰੀ ਸਾਊਂਡ ਸਾਡੇ ਇਲਾਕੇ ਦਾ। ਸਾਈਆਂ ਨੇ ਜਿੱਤੇ, ਮਸਤਾਂ ਨੇ ਜਿੱਤੇ, ਪੀਰਾਂ ਨੇ ਜਿੱਤੇ, ਡੇਰਾ ਲਾ ਲਿਆ। ਓ ਸਾਈਆਂ ਨੇ ਜਿੱਤੇ, ਡੇਰਾ ਲਾ ਲਿਆ। ਲੋਕੀ ਆਣ ਕਿਹਾ, ਲੋਕੀ ਆਣ ਕਿਹਾ ਕਰਦੇ ਚਰਾਗ, ਲੋਕੀ ਆਣ ਕਿਹਾ ਕਰਦੇ ਚਰਾਗ। ਸਾਈਆਂ ਨੇ ਜਿੱਤੇ, ਮਸਤਾਂ ਨੇ ਜਿੱਤੇ, ਪੀਰਾਂ ਨੇ ਜਿੱਤੇ, ਡੇਰਾ ਲਾ ਲਿਆ। ਓ ਸਾਈਆਂ ਨੇ ਜਿੱਤੇ, ਡੇਰਾ ਲਾ ਲਿਆ। ਅਮਰੀਕ ਸ਼ਾਹ ਜੀ ਮੌਲਵੀ ਔਰ ਸਾਡੀ ਮਾਤਾ ਜੀ ਬਹੁਤ ਸਾਰਾ ਮਾਣ ਕਰਦੇ ਨੇ। ਬਾਬਾ ਦਿਆਲ ਸ਼ਾਹ ਜੀ, ਅਹ ਜਿਨ੍ਹਾਂ ਦੀ ਰਹਿਨਮਾਈ ਹੇਠ ਸਰਕਾਰਾਂ ਦਾ ਮੇਲਾ ਹੋ ਰਿਹਾ। ਧੰਨ ਧੰਨ ਬਾਬਾ ਗਾਈਏ ਸ਼ਾਹ ਸਰਕਾਰ, ਬਾਬਾ ਗੰਗੇ ਸ਼ਾਹ ਸਰਕਾਰ, ਬਾਬਾ ਦਿਆਲ ਸ਼ਾਹ ਜੀ ਔਰ ਸਾਡੇ ਗੱਦੀ ਨਸ਼ੀਨ ਅਮਰੀਕ ਸ਼ਾਹ ਜੀ ਮੌਲਵੀ, ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ ਜੀ। ਔਰ ਸਾਡੇ ਅਹ ਬਾਬਾ ਜੀ ਵੱਲੋਂ।
ਬਹੁਤ ਸਾਰਾ ਮਾਣ ਸਤਿਕਾਰ ਜੀ।
ਦੇ ਇਸ ਪ੍ਰੋਗਰਾਮ ਦੀ ਖੁਸ਼ੀ ਹੈ, ਉਹਨਾਂ ਨੇ ਤਾੜੀ ਮਾਰ ਕੇ ਤੇ ਨੱਚ ਕੇ ਸਾਥ ਦੇਣਾ। TEHLKA PUNJAB ਟੀਵੀ ਚੈਨਲ ਜਿਨ੍ਹਾਂ ਤੇ ਅੱਜ ਦੇ ਇਸ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਸਾਡੇ
ਰਾਣੀ ਨੇ ਕਿਉਂ ਕਰਦੀ ਝੇੜਾ, ਲੱਭਣੇ ਨਾ ਲੱਭਣੇ ਨਾ ਲੱਭਣੇ ਨਾ ਲੱਭਣੇ ਨਾ ਪੁੱਤਰ ਤੇ ਉਹ ਰਾਣੀ ਨੇ ਕਿਉਂ ਕਰਦੀ ਝੇੜਾ, ਲੱਭਣੇ ਨਾ ਪੁੱਤਰ ਤੇ ਉਹ ਰਾਣੀ ਨੇ ਕਿਉਂ ਕਰਦੀ ਝੇੜਾ।
ਮੇਰਾ ਜਦੋਂ ਮੌਜ ਵਿੱਚ ਖੇਲੇ, ਸਿਰ ਘੁੰਮਦੀਆਂ ਬਾਵਰੀਆਂ।
ਨਾਗ ਮੇਰਾ ਜਦੋਂ ਮੌਜ ਵਿੱਚ ਖੇਲੇ।
ਮੇਰਾ ਸ਼ਬਦ ਆਇਆ ਭੈਣ ਜੀ, ਸਾਡੇ ਨਿਰਮਲ ਭਾਜੀ, ਸਾਡੇ ਭੈਣ ਜੀ, ਜਿਨ੍ਹਾਂ ਨੇ ਮੇਰਾ ਇੱਕ ਸ਼ਬਦ ਆਏ, ਪੌਣ ਚ ਆ ਕੇ ਖੇਲ ਜੋਗੀਆ ਪੌਣ ਚ। ਸਾ- ਮੇਰਾ ਛੋਟਾ ਵੀਰ ਨਗਿੰਦਰ, ਉਹਨਾਂ ਦੇ ਮੰਮੀ ਜੀ, ਮੇਰੇ ਭੈਣ ਜੀ, ਉਹਨਾਂ ਨੇ ਸ਼ੂਟਿੰਗ ਦੇ ਵਿੱਚ ਬੜੀ ਹਾਜ਼ਰੀ ਲਵਾਈ ਸੀ। ਕੀ ਲਿਖਿਆ? ਮੈਂ ਗਾਈਏ ਸ਼ਾਹ ਦੀ ਕਮਲੀ ਆ, ਨੀ ਮੈਨੂੰ ਨੱਚਣ ਦਿਓ। ਗਾਈਏ ਸ਼ਾਹ ਦੀ ਕਮਲੀ ਆ, ਗਾਈਏ ਸ਼ਾਹ ਦੀ ਕਮਲੀ ਆ, ਨੀ ਮੈਨੂੰ ਨੱਚਣ ਦਿਓ। ਗਾਈਏ ਸ਼ਾਹ ਦੀ ਕਮਲੀ ਆ, ਗਾਈਏ ਸ਼ਾਹ ਦੀ ਕਮਲੀ ਆ, ਨੀ ਮੈਨੂੰ ਨੱਚਣ ਦਿਓ।
ਮੈਨੂੰ ਨੱਚਣ ਦਿਓ।
ਬਹੁਤ ਸਾਰਾ ਮਾਣ ਬਾਬਾ ਜੀ ਵੱਲੋਂ। ਹੋ ਨਾ ਛੇੜੀ ਨਾ ਛੇੜੀ ਮਸਤ ਫਕੀਰਾਂ ਨੂੰ,
ਨਾ ਛੇੜੀ ਨਾ ਛੇੜੀ ਮਸਤ ਫਕੀਰਾਂ ਨੂੰ।
ਹੋ ਨਾ ਛੇੜੀ ਨਾ ਛੇੜੀ ਮਸਤ ਫਕੀਰਾਂ ਨੂੰ। ਅੜਿਓ ਨੱਚਦੀ ਨੱਚਦੀ ਨੇ। ਯਹੋ ਮੇਰਾ ਜੋਨੀ ਵੀਰ ਕਿੱਥੇ ਆ? ਨਾਗਾ ਵੇ ਆ ਧਰਤੀ ਤੇ ਮਹਿਲ ਕਾਲਿਆ ਨਾ ਗਾਵੇ,
ਨਾ ਗਾਵੇ ਨਾ ਗਾਵੇ ਆ ਧਰਤੀ ਤੇ ਮੇਲ ਕਾਲਿਆ ਨਾ ਗਾਵੇ।
ਉਹ ਨਾ ਗਾਵੇ ਆ ਧਰਤੀ ਤੇ ਮੇਲ ਕਾਲਿਆ ਨਾ ਗਾਵੇ।
ਨਾ ਗਾਵੇ ਆ ਧਰਤੀ ਤੇ ਮੇਲ ਕਾਲਿਆ ਨਾ ਗਾਵੇ।
ਬਾਵਰੀਆਂ ਕਿਹੜੇ ਗੁਰਾਂ ਦਾ ਚੇਲਾ ਤੇਰੇ ਸਿਰ ਬਾਵਰੀਆਂ,
ਬਾਵਰੀਆਂ ਕਿਹੜੇ ਗੁਰਾਂ ਦਾ ਚੇਲਾ ਤੇਰੇ ਸਿਰ ਬਾਵਰੀਆਂ।
ਬਾਵਰੀਆਂ ਮੈਂ ਬਾਵਰੀਆਂ ਮੈਂ ਬਾਵਰੀਆਂ ਮੈਂ ਗਾਈਏ ਸ਼ਾਹ ਦਾ ਚੇਲਾ ਮੇਰੇ ਸਿਰ ਬਾਵਰੀਆਂ,
ਬਾਵਰੀਆਂ ਦਾ ਮੈਂ
ਬਾਵਰੀਆਂ ਹੋ।
ਮਸਤ ਫਕੀਰਾਂ ਨੂੰ।
ਜਦੇ ਮੌਜੀ ਮੌਜ ਚ ਆ ਕੇ, ਜਦੇ ਮੌਜੀ ਮੌਜ ਚ ਆਉਂਦੇ, ਪੈਰੀ ਝਾਂਜਰ ਪਾ ਲੈਂਦੇ, ਪੈਰੀ ਝਾਂਜਰ ਪਾ ਲੈਂਦੇ।
ਪੈਰੀ ਝਾਂਜਰ ਪਾ ਲੈਂਦੇ।
ਉਹ ਬੁੱਲੇ ਸ਼ਾਹ ਦੇ ਵਾਂਗੂ ਆਪਣਾ ਨੱਚ ਕੇ ਯਾਰ ਮਨਾ ਲੈਂਦੇ।
ਕੇ ਯਾਰ ਮਨਾ ਲੈਂਦੇ, ਨੱਚ ਕੇ ਯਾਰ ਮਨਾ
ਉਹ ਫੱਕਰ ਚੌੜ ਤਾਂ ਅੱਗ ਲਾ ਦਿੰਦੇ, ਫੱਕਰ ਚੌੜ ਤੇ ਅੱਗ ਲਾ ਦਿੰਦੇ ਨਦੀ ਦੇ ਵਗਦੇ ਨੀਰਾਂ ਨੂੰ। ਨਾ ਛੇੜੀ ਨਾ, ਨਾ ਛੇੜੀ ਨਾ, ਨਾ ਛੇੜੀ ਨਾ ਛੇੜੀ ਮਸਤ ਫਕੀਰਾਂ ਨੂੰ। ਭੋਲੇ ਦੀ ਬਰਾਤ ਚੜੀ। ਮੇਰਾ ਰਾਜਾ ਵੀਰ ਸਭ ਤੋਂ ਪਹਿਲਾਂ ਇਹਨੂੰ ਇਸ ਮੇਲੇ ਦੀਆਂ ਤੇ ਵਿਆਹ ਦੀਆਂ ਬਹੁਤ ਬਹੁਤ ਮੁਬਾਰਕਾਂ। ਮੇਰੇ ਭੈਣ ਜੀ ਇਹਨਾਂ ਨੇ ਹਾਜ਼ਰੀ ਲਾਉਣਾ, ਕੀ ਕਹਿਣਾ? ਭੋਲੇ ਦੀ ਬਰਾਤ ਚੜੀ, ਓ ਸ਼ਿਵ ਦੀ ਬਰਾਤ ਚੜੀ, ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ,
ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।
ਉਹ ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ,
ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।
ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਬਹੁਤ ਸਾਰਾ ਮਾਣ ਸਾਡੇ ਬਾਬਾ ਜੀ ਵੱਲੋਂ, ਸੰਗਤਾਂ ਵੱਲੋਂ, ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ। ਲੈ ਗਾਈਏ ਸ਼ਾਹ ਦੀ, ਗਾਈਏ ਸ਼ਾਹ ਦੀ ਕਮਲੀਆਂ ਨੀ ਮੈਨੂੰ ਨੱਚਣ ਦਿਓ, ਗਾਈਏ ਸ਼ਾਹ ਦੀ ਕਮਲੀਆਂ, ਗਾਈਏ ਸ਼ਾਹ ਦੀ ਕਮਲੀਆਂ ਨੀ ਮੈਨੂੰ ਗੰਗੇ ਸ਼ਾਹ ਦੀ ਕਮਲੀਆਂ ਅਮਰੀਕ ਸ਼ਾਹ ਦੀ ਕਮਲੀਆਂ ਨੀ ਮੈਨੂੰ ਨੱਚਣ ਦਿਓ, ਅਮਰੀਕ ਸ਼ਾਹ ਦੀ ਕਮਲੀਆਂ ਨੀ ਮੈਨੂੰ ਨੱਚਣ ਦਿਓ।
ਮੈਨੂੰ ਨੱਚਣ ਦਿਓ, ਨੱਚਣ ਦਿਓ, ਮੈਨੂੰ ਨੱਚਣ ਦਿਓ,
ਨੀ ਮੈਂ ਦਰਸ਼ ਸਾਈਂ ਦਾ ਕੀਤਾ, ਨੀ ਮੈਂ ਦਰਸ਼ ਸਾਈਂ ਦਾ ਕੀਤਾ,
ਦਰਸ਼ ਸਾਈਂ ਦਾ ਕੀਤਾ,
ਉਸ ਦਾ ਨਾਮ ਪਿਆਲਾ ਪੀਤਾ,
ਨਾਮ ਪਿਆਲਾ ਪੀਤਾ।
ਨੀ ਮੈਂ ਦਰਸ਼ ਸਾਈਂ ਦਾ ਕੀਤਾ, ਉਸ ਦਾ ਨਾਮ ਪਿਆਲਾ ਪੀਤਾ, ਝੂਟਾ ਮਸਤੀ ਵਾਲਾ ਲੀਤਾ, ਨਾਮ ਚ ਰਚਦੀ ਰਚਦੀ ਨੇ, ਨਾਮ ਚ ਰਚਦੀ ਰਚਦੀ ਨੇ। ਸੋ ਪਿੱਛੇ ਸਾਰੀਆਂ ਭੈਣਾਂ ਨੇ ਮੇਰੇ ਨਾਲ ਸਾਥ ਦੇਣਾ, ਤਾਲੀ ਦਾ ਸਾਥ ਦਿਓ ਜਿਹੜੇ ਨੱਚਣਾ। ਉਹ ਨੀ ਮੈਂ ਅੱਜ ਕਮਲੀ ਹੋ ਜਾਣਾ,
ਅੜੀਓ ਨੱਚਦੀ ਨੱਚਦੀ ਨੇ, ਕਮਲੀ ਹੋ ਜਾਣਾ, ਅੜੀਓ ਨੱਚਦੀ ਨੱਚਦੀ ਨੇ,
ਉਹ ਨੀ ਮੈਂ ਅੱਜ ਕਮਲੀ ਹੋ ਜਾਣਾ,
ਅੜੀਓ ਨੱਚਦੀ।
ਮੈਂ ਆਪਣੇ ਸ਼ੌਕ ਲਈ ਕੈਂਠਾ ਬਣਵਾਇਆ ਸੀ, ਮੈਂ ਆਪਣੇ ਸ਼ੌਕ ਲਈ। ਜੇ ਤੂੰ ਕਹਿਣਾ ਆ ਤਾਂ ਮੈਂ ਇਹਨੂੰ ਲਾ ਦਿੰਦੀ ਆ, ਮੈਂ ਕਿਹਾ ਲਾ ਦਿੰਦੀ ਆ। ਕੀ ਕਹਿਣਾ? ਉਹ ਸਿੰਘੀ ਤੇਰੇ ਨਾਮ ਵਾਲੀ ਪਾ ਲੈਨੀ ਆ, ਸਿੰਘੀ ਤੇਰੇ ਨਾਮ ਵਾਲੀ ਪਾ ਲੈਨੀ ਆ, ਸਿੰਘੀ ਤੇਰੇ ਨਾਮ ਵਾਲੀ ਪਾ ਲੈਨੀ ਆ, ਸਿੰਘੀ ਤੇਰੇ ਨਾਮ ਵਾਲੀ ਪਾ ਲੈਨੀ ਆ।
ਉਸ ਮਾਨ ਜੀ ਸਾਡੇ ਅਮਰੀਕਾ ਦੀ ਮੌਲਵੀ।
ਬਾਬੇ ਜੀ ਆਇਓ ਦੋ ਉਹ ਕੈਂਠਾ ਬਣਵਾਇਆ ਸੀ ਮੈਂ ਆਪਣੇ ਸ਼ੌਕ ਲਈ, ਕੈਂਠਾ ਬਣਵਾਇਆ ਸੀ ਮੈਂ ਆਪਣੇ ਸ਼ੌਕ ਲਈ। ਜੇ ਤੂੰ ਕਹਿਣਾ ਆ ਤਾਂ ਮੈਂ ਇਹਨੂੰ ਲਾ ਦਿੰਨੀ ਆ, ਉਹ ਮੈਂ ਕਿਹਾ ਲਾ ਦਿੰਨੀ ਆ। ਉਹ ਸਿੰਘੀ ਤੇਰੇ ਨਾਮ ਵਾਲੀ ਪਾ ਲੈਨੀ ਆ, ਸਿੰਘੀ ਤੇਰੇ ਨਾਮ।
ਅੱਜ ਅੱਜ ਸੀਗਾ ਤੇ ਕੱਲ ਵੀ ਇਸੇ ਤਰ੍ਹਾਂ ਚੱਲਣਾ ਹੈ ਮੇਲਾ। ਤੇਈ, ਚੌਵੀ, ਪੱਚੀ ਤੇ ਛੱਬੀ ਜੂਨ ਦਾ ਜੋ ਹਰ ਸਾਲ ਆਉਂਦਾ ਹੈ। ਇਸ ਸਾਲ ਪਚਵੰਜਵਾਂ ਮੇਲਾ ਸੀ। ਸੋ ਸਾਰੀਆਂ ਸੰਗਤਾਂ ਨੂੰ, ਦੂਰੋਂ ਨੇੜੇ ਸੰਗਤਾਂ ਨੂੰ ਮੈਂ ਅੱਜ ਦੇ ਇਸ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਮੈਂ ਸ਼ੁਕਰਗੁਜ਼ਾਰ ਹਾਂ ਸਾਰੀ ਆਈਆਂ ਹੋਈਆਂ ਸੰਗਤਾਂ ਦਾ, ਆਏ ਹੋਏ ਕਲਾਕਾਰਾਂ ਦਾ, ਜਿੰਨੇ ਵੀ ਦਰਬਾਰ ਦੇ ਸੇਵਾਦਾਰ ਨੇ। ਜੈਕਾਰਾ ਸੱਚੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ। ਅਮਰੀਕ ਸ਼ਾਹ ਜੀ ਮੌਲਵੀ ਗੱਦੀ ਨਸ਼ੀਨ, ਜਿਨ੍ਹਾਂ ਦੀ ਦੇਖ ਰੇਖ ਹੇਠ ਇਹ ਹਰ ਸਾਲ ਮੇਲਾ ਕੀਤਾ ਜਾਂਦਾ ਹੈ। ਸੋ ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ TEHLKA PUNJAB ਚੈਨਲ।